ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵੇਂ ਸ਼ੌਂਕ ਦੇ ਨਾਲ ਪਹੁੰਚ ਗਏ ਆ ਤੁਹਾਡੇ ਤੱਕ ਤੇ ਸਵਾਗਤ ਆ ਸਾਰੇ ਭਰਾਵਾਂ ਦਾ Virat Pigeon Club ਤੇ। ਤੇ ਮਿੱਤਰੋ ਆਹ ਕਰੋ ਸ਼ੌਂਕ, ਅੱਜ ਦਾ ਸ਼ੌਂਕ ਵੀ ਪੂਰਾ ਸਿਰਾ ਆ ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਕਬੂਤਰ ਜਿਹੜਾ ਇੱਕ ਤੋਂ ਇੱਕ ਤੁਹਾਨੂੰ ਦੇਖਣ ਨੂੰ ਮਿਲੇਗਾ, ਠੀਕ ਹੈ। ਤੁਹਾਨੂੰ ਫੇਰ ਦੱਸ ਦਈਏ, ਕਬੂਤਰ ਜਿਹੜੇ ਤੁਹਾਨੂੰ ਇੱਕ ਤੋਂ ਇੱਕ ਦੇਖਣ ਨੂੰ ਮਿਲਣਗੇ ਤੇ ਨਸਲਾਂ ਵੀ ਇੱਕ ਤੋਂ ਇੱਕ। ਇਹ ਜਿਹੜੇ ਤੁਸੀਂ ਕਬੂਤਰ ਇਸ ਟਾਈਮ ਦੇਖ ਰਹੇ ਹੋ, ਇਹ ਸਾਰੇ ਨਵੇਂ ਬੱਚੇ ਆ ਬਾਈ, ਠੀਕ ਆ। ਜਿਹੜੇ ਭਰਾ ਕਹਿੰਦੇ ਸੀ ਨਾ ਕਿ ਬਾਈ ਆਪਣੇ ਕੋਲ ਬੱਚੇ ਚਾਹੀਦੇ ਆ, ਕੁਝ ਆਪਣੇ ਹਰਿਆਣੇ ਯੂਪੀ ਵਾਲੇ ਵੀਰਾਂ ਦਾ ਵੀ ਫੋਨ ਆਉਂਦਾ ਸੀ ਕਿ ਬੱਚੇ ਚਾਹੀਏ। ਬਾਈ ਇਹ ਦੇਖ ਲਓ, ਰੱਤੇ ਲਾਲ ਚੀਨੇ, ਆਹ ਦੇਖੋ ਰੱਤਾ ਬੱਚਾ, ਇਹਦਾ ਕਲਰ ਦੇਖੋ ਕਿੰਨਾ ਵਧੀਆ ਆ। ਇਹ ਥੋੜੇ ਡਰ ਰਹੇ ਨੇ ਤੇ ਜਾਲੀਆਂ ਦੇ ਨਾਲ ਵੀ ਚਿੰਬੜ ਰਹੇ ਨੇ। ਲਾਲ ਚੀਨੇ ਦੇਖੋ, ਭੂਰੀਆਂ ਕਾਂਤਾਂ ਵਾਲੇ ਵੀ। ਇੱਕ ਇੱਕ ਪਰਿੰਦਾ ਜਿਹੜਾ ਤੁਹਾਨੂੰ ਧਿਆਨ ਦੇ ਨਾਲ ਆਪਾਂ ਦਿਖਾਵਾਂਗੇ। ਤੇ ਇਹ ਜਿੰਨੇ ਕਬੂਤਰ ਤੁਸੀਂ ਦੇਖਣ ਜਾ ਰਹੇ ਹੋ ਨਾ ਅੱਜ ਬਾਈ, ਨਸਲਾਂ ਬਹੁਤ ਵਧੀਆ ਤੇ ਸਾਰੇ ਹੀ ਸੇਲ ਆ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਕੱਲਾ ਕੱਲਾ ਦਿਖਾਵਾਂਗੇ ਤੁਹਾਨੂੰ ਤੇ ਕੁਆਲਿਟੀ ਬਹੁਤ ਵਧੀਆ ਔਰ ਬਾਜ਼ੀਆਂ ਚ ਉੱਡਣ ਵਾਲੇ ਬੱਚੇ ਆ ਬਾਈ, ਵਧੀਆ ਨੇ ਪੂਰੇ। ਇਹ ਦੇਖੋ ਲਾਲ ਰੱਤਾ ਬੱਚਾ। ਅੱਜ ਇੱਕ ਖਿਡਾਰੀ ਨੇ ਦਰਅਸਲ ਆਪਣਾ ਖੇਡ ਆ ਨਾ ਜਿਹੜਾ ਸਾਰਾ ਹੀ ਸੇਲ ਕਰ ਦਿੱਤਾ ਬਈ। ਬੱਚੇ ਤੇ ਇਹਨਾਂ ਦੇ ਮਾਂ ਪਿਓ ਵੀ ਦਿਖਾਣੇ ਤੁਹਾਨੂੰ, ਵੱਡੇ ਸਾਰੇ ਦਿਖਾਣੇ ਆ। ਪੂਰੀ ਪੂਰਾ ਖੇਡ ਹੀ ਜਿਹੜਾ ਨਾ, ਪੂਰੀ ਦੀ ਪੂਰੀ ਛਾਤੀ ਜਿਹੜੀ ਸੇਲ ਕਰ ਦਿੱਤੀ ਆ ਤੇ ਆਪਣੇ ਭਰਾ ਨੇ ਲੁਧਿਆਣੇ ਤੋਂ ਖਰੀਦ ਲਈ ਆ ਤੇ ਉਹਨਾਂ ਨੇ ਵੀ ਅੱਗੇ ਸੇਲ ਕਰਨੀ ਆ, ਠੀਕ ਹੈ। ਤੇ ਸਾਰੇ ਕਬੂਤਰ ਤੁਹਾਨੂੰ ਦਿਖਾਉਣ ਜਾ ਰਹੇ ਆ ਔਰ ਸਾਰੇ ਹੀ ਸੇਲ ਆ, ਕੋਈ ਨਹੀਂ ਵਿੱਚੋਂ ਹੈਗਾ ਵੀ ਆਹ ਨਹੀਂ ਦੇਣਾ ਉਹ ਨਹੀਂ ਦੇਣਾ। ਇਹੀ ਕਬੂਤਰ ਜੇ ਕਿਸੇ ਚੰਗੇ ਖਿਡਾਰੀ ਦੇ ਕੋਲ ਹੋਣ ਤੇ ਇਹਨਾਂ ਦਾ ਮੁੱਲ ਕਈ ਕਈ ਹਜ਼ਾਰ ਪੈ ਜਾਂਦਾ। ਵਿੱਚ ਵੀਰੇ ਟੀਰੇ ਵੀ ਨੇ, ਖੱਟੀਆਂ ਦੇ, ਚਿੱਟੀਆਂ ਦੇ, ਸ਼ਾਹ ਅੱਖੇ, ਬਹੁਤ ਹੀ ਵਧੀਆ ਵਧੀਆ ਨੇ। ਐ ਬੱਚਾ ਦੇਖੋ ਲਾਲ ਚੀਨਾ, ਭੂਰੀਆਂ ਕਾਂਤਾਂ ਇਹਦੀਆਂ, ਬਿਲਕੁਲ ਪਿਓਰਟੀ ਦੇ ਵਿੱਚ, ਠੀਕ ਹੈ ਜੀ। ਤੇ ਇਹ ਕਰੋ ਤੁਸੀਂ ਸ਼ੌਂਕ। ਇਹ ਕੁਝ ਉੱਪਰ ਬੈਠੇ ਨੇ, ਆਹ ਲਾਲ ਚੀਨਾ ਰੱਤਾ, ਇਹਨੇ ਰੰਗ ਬਹੁਤ ਵਧੀਆ ਬਣਾਊਗਾ ਤੇ ਉਡਾਰ ਵਾਲੇ ਆ, ਪੂਰੇ ਵਧੀਆ ਨੇ, ਪਤਲੇ ਵਜੂਦ ਦੇ ਨੇ, ਵਧੀਆ ਪਰ ਨੇ ਇਹਨਾਂ ਕਬੂਤਰਾਂ ਦੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ। ਤੇ ਸ਼ਾਹ ਅੱਖੇ ਵੀ ਬਹੁਤ ਬਹੁਤ ਚੰਗੇ। ਤੇ ਕੁਝ ਮਿੱਤਰੋ ਆ ਬੈਠੇ ਆ ਥੱਲੇ ਪੰਜ ਛੇ, ਟੋਟਲ ਜਿਹੜੇ ਹੈਗੇ ਆ ਪੱਚੀ ਬੱਚੇ ਨੇ, ਬਾਜ਼ੀਆਂ 'ਚ ਕੰਮ ਆਉਣ ਵਾਲੇ ਨੇ। ਜੇ ਕਿਸੇ ਭਰਾ ਨੂੰ ਚਾਹੀਦੇ ਹੋਣ ਬਾਈ, ਉਹ ਸੰਪਰਕ ਕਰ ਸਕਦਾ ਤੇ ਲੈ ਸਕਦਾ। ਪੂਰੇ ਵਧੀਆ ਨਵੇਂ ਆ ਬੱਚੇ, ਨਵੇਂ ਕਲੀਆਂ ਦੇ ਵਿੱਚ ਹੱਲੇ ਤੱਕ, ਠੀਕ ਹੈ ਜੀ। ਤੇ ਬਾਈ ਛਤਰੀ ਤੇ ਲੱਗੇ ਹੋਏ ਆ,
ਨਹੀਂ, ਨਵੇਂ ਬੱਚੇ ਆ ਬਈ ਸਾਰੇ।
ਨਵੇਂ ਬੱਚੇ ਆ ਅਜੇ ਤੱਕ। ਤੇ ਬਾਈ ਹੁਣੀ ਸਾਰਾ ਹੀ ਖੇਡ ਜਿਹੜਾ ਖਰੀਦ ਲਿਆ ਆ। ਤੇ ਜਿਹੜੇ ਵੀ ਭਰਾ ਨੂੰ ਚਾਹੀਦਾ ਹੋਏ, ਨੰਬਰ ਆਪਾਂ ਸਕਰੀਨ ਤੇ ਦੇ ਰਹੇ ਆ ਤੇ ਕਾਲ ਕਰਕੇ ਤੁਸੀਂ ਇਹ ਜਿਹੜੇ ਸਾਰੇ ਦੇ ਸਾਰੇ ਜਿਹੜੇ ਕਬੂਤਰ ਆ ਖਰੀਦ ਸਕਦੇ ਹੋ, ਠੀਕ ਆ। ਤੇ ਆਹ ਦੇਖੋ ਇੱਕ ਲਾਲ ਰੱਤਾ ਕਾਲੀਆਂ ਦਾ ਹੈ ਕਿ ਕਿਹੜੀਆਂ ਅੱਖਾਂ ਇਹਦੀਆਂ?
ਚਿੱਟੀਆਂ ਅੱਖਾਂ 'ਚ ਬਣਦੀਆਂ ਪਈਆਂ ਅੱਖਾਂ ਬਈ, ਅੱਖਾਂ 'ਚ ਛੋਟੇ ਆ ਬੱਚੇ ਤੇ ਅੱਖਾਂ ਬਣਾਉਂਦੇ ਪਏ ਆ ਹਲੇ ਤੱਕ, ਕੋਈ ਪੀਲੀਆਂ ਦਾ ਕੋਈ ਚਿੱਟੀਆਂ ਦਾ, ਤੇ ਵਜੂਦ ਬਹੁਤ ਚੰਗੇ। ਆਹ ਕੱਚੀਆਂ ਪੀਲੀਆਂ ਦੇਖੋ, ਆਹ ਪਰਿੰਦੇ ਦੀ ਵਜੂਦ ਹਾਈਟ ਤੇ ਕੱਚੀਆਂ ਪੀਲੀਆਂ ਅੱਖਾਂ ਨੇ, ਠੀਕ ਆ। ਤੇ ਆਹ ਵੀ ਸ਼ਾਇਦ ਜਿਹੜਾ ਲਾਲ ਚੀਨਾ ਪੀਲੀਆਂ ਦਾ ਹੀ ਬਣੂਗਾ। ਇਹ ਲਓ ਬਈ, ਇਹ ਸਾਰੇ ਬੱਚੇ ਨੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਪੱਚੀ ਦੇ ਕਰੀਬ ਇਹ ਬੱਚੇ ਨੇ ਔਰ ਪੱਚੀ ਦੇ ਪੱਚੀ ਸੇਲ ਆ। ਬਾਈ ਦੇ ਨਾਲ ਫੋਨ ਤੇ ਗੱਲ ਕਰ ਲਓ, ਪਹਿਲਾਂ ਵੀਡੀਓ ਪੂਰੀ ਦੇਖ ਲਿਓ ਮੇਰਾ ਵੀਰ, ਠੀਕ ਆ। ਚੰਗੀ ਤਰ੍ਹਾਂ ਨਾਲ ਦੇਖ ਕੇ ਚੈੱਕ ਕਰਕੇ ਤੇ ਮਿੱਤਰੋ ਫੇਰ ਤੁਸੀਂ ਫੋਨ ਕਰਿਓ, ਠੀਕ ਹੈ। ਜਦੋਂ ਤੁਹਾਨੂੰ ਸਮਝ ਆ ਜੇ ਕਬੂਤਰ, ਕਿਉਂਕਿ ਆਪਣੀ ਸਮਝ ਦੇ ਵਿੱਚ ਆਏ ਨੇ ਤਾਂ ਤਾਂ ਆਪਾਂ ਵੀਡੀਓ ਬਣਾਉਣ ਲੱਗੇ ਆ। ਤੇ ਭਰਾ ਕਹਿੰਦਾ ਕਿ ਸਾਰੇ ਦੇ ਸਾਰੇ ਸੇਲ ਕਰਨੇ ਨੇ, ਠੀਕ ਹੈ ਜੀ। ਆਪਣੀ ਕੋਸ਼ਿਸ਼ ਹੁੰਦੀ ਆ ਮਿੱਤਰੋ, ਜਿਹੜੇ ਭਰਾ ਕਹਿੰਦੇ ਸੇਲ ਵਾਲੀ ਵੀਡੀਓ ਲੈ ਕੇ ਆਓ ਜਾਂ ਸ਼ੌਂਕ ਵਾਸਤੇ ਵਧੀਆ ਖਿਡਾਰੀਆਂ ਦੀ ਹਰ ਤਰ੍ਹਾਂ ਦਾ ਆਪਾਂ ਸ਼ੌਂਕ ਕਰਾਈਦਾ। ਇੱਕ ਆਹ ਦੇਖੋ ਬੱਚਾ ਚਿੱਟੀਆਂ ਅੱਖਾਂ ਦਾ ਪਹਿਲੇ ਨੰਬਰ ਤੇ ਬੈਠਾ ਤੇ ਵਜੂਦ ਬੜਾ ਚੰਗਾ ਬਾਈ, ਨਿੱਕੇ ਨਿੱਕੇ ਵਜੂਦ ਦੇ ਆ, ਪਤਲੇ ਵਜੂਦ ਆ। ਇਹ ਨਹੀਂ ਵੀ ਹੱਥ ਲੋਏ ਦੇ ਬਹੁਤ ਬਹੁਤ ਭਾਰੇ ਆ, ਉੱਡਣਗੇ ਨਹੀਂ, ਉੱਡਣਗੇ ਬਈ, ਵਧੀਆ ਨਸਲਾਂ ਨੇ, ਠੀਕ ਆ। ਫਿਰ ਤੁਹਾਨੂੰ ਦੱਸ ਦਈਏ ਪੱਚੀ ਬੱਚੇ ਇਸ ਖੁੱਡੇ 'ਚ ਤੇ ਅਗਲੇ ਖੁੱਡੇ ਦੇ ਵਿੱਚ ਚੱਲਦੇ, ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ। ਇਹ ਵੀਰੇ ਬਹੁਤੇ ਵਿੱਚ ਇਹਦੇ ਸੰਧੂਰੀ ਪਲਕਾਂ ਵਾਲੇ ਆ, ਜਿਹੜੇ ਕਹਿੰਦੇ ਨਾ ਪਲਕਾਂ ਸੰਧੂਰੀ। ਇਹ ਦੇਖੋ ਇੱਕ, ਇਹਦੀਆਂ ਅੱਖਾਂ ਕੱਚੀਆਂ ਪੀਲੀਆਂ ਆ, ਆਹ ਜਿਹੜਾ ਬੱਚਾ ਆ, ਠੀਕ ਹੈ, ਔਰ ਕਲੀਆਂ ਦੇ ਵਿੱਚ ਨੇ ਬਹੁਤੇ ਜ਼ਿਆਦਾ, ਠੀਕ ਹੈ ਮਿੱਤਰੋ। ਤੇ ਚੱਲਦੇ ਹਾਂ ਦੂਸਰੇ ਖੁੱਡੇ 'ਚ, ਕਰਾਉਂਦੇ ਹਾਂ ਸ਼ੌਂਕ ਆਪਾਂ ਤੁਹਾਨੂੰ। ਤੇ ਇੱਧਰ ਆ ਜਾਓ ਮਿੱਤਰੋ, ਆਹ ਆ ਗਏ ਵੱਡੇ ਕਬੂਤਰ ਕਬੂਤਰੀਆਂ ਇਹਦੇ ਵਿੱਚ, ਠੀਕ ਹੈ ਜੀ, ਤੁਹਾਨੂੰ ਦਿਖਾਉਂਦੇ ਆ। ਤੇ ਆਹ ਲਓ, ਪਹਿਲੀ ਇੱਕ ਚਿੱਟੀਆਂ ਦੀ ਬੈਠੀ ਆ ਉੱਪਰ, ਤੇ ਵਜੂਦ ਤੁਸੀਂ ਦੇਖ ਲਓ ਇਹਦਾ ਕਬੂਤਰੀ ਦਾ। ਆਹ ਦੇਖੋ, ਇਹ ਸਾਰੇ ਵੱਡੇ ਕਬੂਤਰ ਨੇ, ਕਬੂਤਰੀਆਂ ਨੇ, ਮਿਕਸ ਨੇ, ਠੀਕ ਹੈ ਜੀ। ਤੇ ਤੁਹਾਨੂੰ ਦਿਖਾ ਦਿੰਦੇ ਨੀਚੇ ਵੀ ਬੈਠੇ ਹੋਏ ਨੇ। ਕੋਸ਼ਿਸ਼ ਹੁੰਦੀ ਆ ਬਈ ਤੁਹਾਨੂੰ ਪੂਰਾ ਵਧੀਆ ਤਰੀਕੇ ਦੇ ਨਾਲ ਆਪਾਂ ਜਿਹੜਾ ਸ਼ੌਂਕ ਕਰਾ ਸਕੀਏ, ਠੀਕ ਹੈ ਜੀ। ਖੁੱਡਿਆਂ ਦੇ ਵਿੱਚ ਵੀਰੇ ਥੋੜਾ ਜਿਹਾ ਹਨੇਰਾ ਜ਼ਰੂਰ ਹੈਗਾ ਆ, ਪਰ ਕਬੂਤਰਾਂ ਦੀ ਜਿਹੜੀ ਕੁਆਲਿਟੀ ਆ, ਜਿਹੜੇ ਭਰਾ ਨੇ ਸਮਝਦਾਰ ਨੇ, ਜਿਨ੍ਹਾਂ ਨੂੰ ਨੌਲੇਜ ਹੈਗੀ ਆ, ਜਾਣਕਾਰੀ ਹੈਗੀ ਆ, ਉਹ ਤਾਂ ਵੇਖ ਕੇ ਹੀ ਦੱਸ ਦਿੰਦੇ ਆ। ਆਹ ਦੇਖੋ ਇੱਕ ਚਿੱਟੀਆਂ ਦੀ ਕਬੂਤਰੀ ਆ, ਐ ਲਓ ਬਈ, ਆਹ ਦੇਖੋ ਮੈਂ ਥੋੜਾ ਜ਼ੂਮ ਕਰ ਦਿੱਤਾ ਆ ਤੇ ਕੁਆਲਿਟੀ ਦੇਖੋ ਇਹਨਾਂ ਕਬੂਤਰਾਂ ਦੀ। ਇਹੀ ਕਬੂਤਰ ਜਦੋਂ ਆਪਾਂ ਲੈਣ ਜਾਂਦੇ ਕਿਸੇ ਚੰਗੇ ਖਿਡਾਰੀ ਦੇ ਕੋਲ ਤੇ ਬਹੁਤ ਮਹਿੰਗੇ ਮਿਲਦੇ ਆ ਬਾਈ, ਤੇ ਜੈਨੂਅਨ ਰੇਟਾਂ 'ਚ ਮਿਲ ਜਾਣਗੇ ਬਾਈ। ਆਪਾਂ ਰੇਟ ਨਹੀਂ ਦੱਸ ਸਕਦੇ, ਰੇਟ ਬਾਈ ਦੇ ਨਾਲ ਫੋਨ ਤੇ ਤੁਸੀਂ ਘੱਟ ਵੱਧ ਕਰ ਸਕਦੇ ਹੋ, ਵਾਰਨਿੰਗ ਕਰ ਸਕਦੇ ਹੋ, ਠੀਕ ਹੈ। ਤੇ ਆਹ ਇੱਕ ਕਾਲੀਆਂ ਦਾ ਕਾਲੀ ਨੋਕ ਦਾ ਵਿੱਚ ਜਿਵੇਂ ਪੁੰਨੂ ਵਾਲੇ ਕਬੂਤਰ ਨਹੀਂ ਹੁੰਦੇ ਉਵੇਂ ਆ ਬਾਈ ਜਿਹੜਾ ਸਾਹਮਣੇ ਬੈਠਾ। ਤੇ ਆਹ ਸੰਧੂਰੀ ਪਲਕਾਂ ਦਾ ਪਹਿਲੇ ਨੰਬਰ ਤੇ, ਪਲਕਾਂ ਵਿੱਚ ਕਾਫੀ ਕਬੂਤਰਾਂ ਦੀਆਂ ਸੰਧੂਰੀ ਨੇ, ਲਾਲ ਹੁੰਦੀਆਂ ਨਾ ਗੁਲਾਬੀ ਪਲਕਾਂ, ਉਹ ਪਲਕਾਂ ਦੇ ਵਿੱਚ ਕਬੂਤਰ ਨੇ। ਆੜਾ ਇੱਕ ਗੁੜਕਦਾ ਪਿਆ ਦੇਖੋ ਕਾਲੀ ਨੋਕ ਦਾ ਖੱਟੀਆਂ ਦਾ, ਇਹ ਨਸਲੀ ਕਬੂਤਰ ਬਹੁਤ ਹੀ ਵਧੀਆ ਵਧੀਆ ਬਾਈ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਤੁਹਾਡੇ ਤੱਕ ਵਧੀਆ ਤਰੀਕੇ ਦੇ ਨਾਲ ਵਧੀਆ ਵੀਡੀਓ ਲੈ ਕੇ ਆਈਏ, ਤੇ ਅੱਜ ਦੀ ਵੀਡੀਓ ਪੂਰੀ ਵਧੀਆ ਹੋਣ ਜਾ ਰਹੀ ਆ। ਨਸਲੀ ਕਬੂਤਰਾਂ ਤੇ ਆ ਬਾਈ। ਆ ਲਾਲ ਚੀਨਾ ਦੇਖ ਲਓ ਤੁਸੀਂ, ਲਾਲ ਚੀਨੇ ਵੀ ਪੂਰੇ ਪੂਰੇ ਵਧੀਆ, ਚਿੱਟੀਆਂ ਦੇ ਵਿੱਚ ਹਜ਼ਾਰ ਵਾਲੇ ਜਿਹੜੇ ਕਬੂਤਰ ਕਹਿ ਦਿੰਨੇ ਆ ਆਪਾਂ, ਆਹ ਇੱਕ ਫਿਰਦਾ ਬਾਈ ਸਾਹਮਣੇ, ਠੀਕ ਹੈ। ਤੇ ਆਹ ਇੱਕ ਟੀਰੀ ਕਬੂਤਰੀ, ਇਹਦੀ ਅੱਖ 'ਚ ਬਣਦਾ ਟੀਰ। ਇਹ ਦੇਖੋ ਬਾਈ, ਸਾਡੀ ਕੋਸ਼ਿਸ਼ ਹੁੰਦੀ ਆ ਤੁਹਾਡੇ ਤੱਕ ਆਪਾਂ ਵਧੀਆ ਤਰੀਕੇ ਦੀ ਵੀਡੀਓ ਲੈ ਕੇ ਆਈਏ। ਇਹਦੀ ਦੂਸਰੀ ਅੱਖ ਕਾਲੇ, ਚਿੱਟੀਆਂ 'ਚ ਦੋਨਾਂ 'ਚ ਟੀਰ ਆ ਬਾਈ। ਆਹ ਚਿੱਟੀਆਂ ਦੀ ਆ, ਦੋਨੇ ਅੱਖਾਂ 'ਚ ਇਹਦੇ ਟੀਰ ਬਣਦਾ ਮਿੱਤਰੋ, ਠੀਕ ਹੈ। ਤੇ ਕੁਝ ਕਬੂਤਰ ਆਪਾਂ ਤੁਹਾਨੂੰ ਫੜ ਕੇ ਦਿਖਾਣੇ ਇਹਦੇ ਵਿੱਚੋਂ ਹਜ਼ਾਰ ਵਾਲੇ ਜਿਹੜੇ ਆ, ਪੱਕੇ ਛੱਲੇ ਵੀ ਇਹਨਾਂ ਦੇ ਪੈਰਾਂ ਦੇ ਵਿੱਚ ਪਏ ਹੋਏ ਆ ਬਾਈ, ਪੱਕੀਆਂ ਰਿੰਗਾਂ। ਆਹ ਇੱਕ ਹਜ਼ਾਰ ਵਾਲਾ ਚਿੱਟੀਆਂ ਵਾਲਾ ਸਾਹਮਣੇ ਆ, ਪੈਰ ਦੇ ਉੱਤੇ ਨਿੱਕੇ ਨਿੱਕੇ ਡੱਕੇ ਆ, ਤੇ ਆਹ ਲਾਲ ਚੀਨੇ ਦੇ ਪਿੱਛੇ ਆ। ਆਹ ਫੜ ਕੇ ਤੁਹਾਨੂੰ ਦਿਖਾਣੇ ਆਪਾਂ ਹੁਣ ਇਹ ਕਬੂਤਰ। ਆਹ ਕਰੋ ਸ਼ੌਂਕ ਕਬੂਤਰ ਦਾ, ਅੱਖ ਦੇਖੋ, ਚਿੱਟੀਆਂ ਅੱਖਾਂ ਦਾ ਇਹ ਕਬੂਤਰ ਆ ਤੇ ਵਜੂਦ ਬਹੁਤ ਵਧੀਆ ਇਹਦਾ, ਠੀਕ ਹੈ ਜੀ। ਇੱਥੇ ਬਿਠਾਇਓ ਜਰਾ ਇਹਨੂੰ। ਆਹ ਲਓ ਜੀ, ਆਹ ਕਰੋ ਸ਼ੌਂਕ ਇਸ ਕਬੂਤਰ ਦਾ। ਆਪਾਂ ਕੁਝ ਕਬੂਤਰ ਤੁਹਾਨੂੰ ਫੜ ਕੇ ਦਿਖਾਵਾਂਗੇ, ਵਿੱਚ ਇਹਦੇ ਖੱਟੀਆਂ ਅੱਖਾਂ ਵਾਲੇ, ਲੋਕ ਪੁੰਨੂ ਵਾਲੇ ਕਹਿ ਦਿੰਦੇ ਜਾਂ ਕੁਝ ਕਹਿ ਦਿੰਦੇ ਆ, ਉਹ ਕਬੂਤਰ ਵੀ ਹੈਗੇ ਨੇ, ਉਹਨਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਆਹ ਲਓ ਇੱਕ ਖੱਟੀਆਂ ਦਾ, ਹੁਣ ਤੁਸੀਂ ਇਹਨੂੰ ਰਾਜਨ ਵਾਲਾ ਕਹਿ ਲਓ ਜਾਂ ਜੋ ਵੀ ਕਹਿਣਾ ਕਹਿ ਲਓ, ਤੇ ਕਬੂਤਰ ਬੜੇ ਬੜੇ ਵਧੀਆ ਨੇ ਬਾਈ। ਤੇ ਪੰਜੇ ਵੀ ਦੇਖ ਲਓ ਇਹਨਾਂ ਦੇ, ਛੱਡ ਦਿਓ ਇਹਨੂੰ ਜੀ। ਆਹ ਬੈਠੇ ਕੁਝ ਉੱਪਰ ਆ ਕੇ, ਠੀਕ ਹੈ ਜੀ। ਆਹ ਲਓ ਮਿੱਤਰੋ, ਦੇਖੋ ਆ ਇੱਕ ਚਿੱਟੀਆਂ ਦਾ ਹੋਰ ਬਾਈ ਨੇ ਫੜਿਆ, ਬਦਾਮੀ ਨੋਕਾਂ ਦੇ ਕਬੂਤਰ, ਮਿੱਸੀਆਂ ਨੋਕਾਂ ਦੇ ਕਬੂਤਰ ਵਿੱਚ। ਇਹਨੂੰ ਉੱਪਰ ਹੀ ਬਿਠਾਏ ਹੋਏ, ਇਹਦੇ ਪੰਜੇ ਦੇਖੋ ਨੀਲੇ ਪੈਰਾਂ ਦੇ ਜਿਹੜੇ ਕਹਿੰਦੇ ਸੀ ਨਾ, ਉਹ ਆਏ। ਕਈ ਵਾਰ ਭਰਾ ਪੁੱਛਦੇ ਸੀ ਯਾਰ ਨੀਲੇ ਗਾੜ੍ਹੇ ਪੈਰਾਂ ਦੇ ਕਬੂਤਰ ਦਿਖਾਇਓ ਜੇ ਹੋਣਗੇ ਤਾਂ। ਇਹ ਥੱਲੇ ਜਾਣ ਨੂੰ ਕਰਦਾ, ਡਰਦਾ ਥੋੜ੍ਹਾ ਬਈ, ਤੇ ਵਜੂਦ ਇਹਦਾ ਵੀ ਬਹੁਤ ਵਧੀਆ ਕਬੂਤਰ ਦਾ। ਤੇ ਆਜੋ ਅੱਗੇ ਖੱਟੀਆਂ ਅੱਖਾਂ ਵਾਲਾ, ਚਿੱਟੀਆਂ ਨੋਕਾਂ ਦੇ ਖੱਟੀਆਂ ਅੱਖਾਂ ਦੇ ਬਹੁਤ ਬਹੁਤ ਚੰਗੇ ਪਰਿੰਦੇ ਨੇ, ਵੱਡੇ ਕਬੂਤਰ ਨੇ ਬਾਈ। ਤੇ ਪੈਰ ਦੇਖੋ ਇਹਦੇ ਨੀਲੇ ਸੜੇ ਦੇ, ਕਹਿੰਦੇ ਨਾ ਕੁਆਲਿਟੀ ਚਾਹੀਦੀ ਆ ਬਾਈ, ਆਹ ਦੇਖ ਲੈ ਨਾ ਪੈਰ ਇਹਦੇ, ਬਹੁਤ ਹੀ ਚੰਗੇ ਪੈਰ ਬਾਈ। ਪੈ ਕਹਿੰਦੇ ਜਿਵੇਂ ਬਾਈ ਦੱਸਦੇ ਸੀਗੇ ਅਸੀਂ ਕਈ ਵੀ ਜਿਹੜੇ ਨੀਲੇ ਪੈਰਾਂ ਦਾ, ਸੜੇ ਪੈਰਾਂ ਦਾ ਹੁੰਦਾ ਕਬੂਤਰ, ਇਹ ਭੱਜਦੇ ਬਹੁਤ ਘੱਟ ਆ, ਠੀਕ ਆ ਜੀ। ਤੇ ਆਹ ਇੱਕ ਕਾਲਸਰਾ ਦੇਖੋ ਵਿੱਚ, ਇਹਦੀਆਂ ਕਾਲੀਆਂ ਅੱਖਾਂ ਨੇ, ਫੜਿਓ ਇਹਨੂੰ ਜੀ। ਆਹ ਲਓ ਬਾਈ, ਆਹ ਫੜਿਓ। ਆਹ ਆ ਗਿਆ ਕਾਲੀਆਂ ਅੱਖਾਂ ਦਾ ਕਾਲਸਰਾ।
ਕਾਲੀ ਨੋਕ ਆ, ਜਿਵੇਂ ਪੁੰਨੂ ਵਾਲੇ ਕਬੂਤਰ ਨਹੀਂ ਹੁੰਦੇ ਉਵੇਂ ਆ। ਪੂਛਾਂ ਇਹਨਾਂ ਦੀਆਂ ਬੰਦ, ਪਰ ਵਜੂਦ ਪੈਰ ਬਹੁਤ ਵਧੀਆ ਨੇ ਇਹਦੇ। ਪਰ ਫੜਿਓ ਇਹਨਾਂ ਦਿਖਾਇਓ। ਤੇ ਆਹ ਦੇਖੋ ਵੀਰੇ ਇਹਦੇ ਪਰ ਬਹੁਤ ਚੰਗੇ ਪਰ, ਦਸਵੀਂ ਕਲੀ ਇਹਦੀ ਆ ਰਹੀ ਆ ਤੇ ਵਧੀਆ ਸ਼ਾਨਦਾਰ। ਆਹ ਬੈਠਿਆਂ ਦਾ ਵਜੂਦ ਪਤਾ ਲੱਗਦਾ ਮਿੱਤਰੋ। ਆਹ ਕਬੂਤਰੀ ਦੇਖੋ ਇੱਕ ਚਿੱਟੀਆਂ ਦੀ, ਇਹ ਵੀ। ਆਹ ਲਓ ਇੱਧਰ ਫੜਿਆ ਬਾਈ ਨੇ ਇੱਕ ਖੱਟੀਆਂ ਦਾ, ਤੇ ਪੂਛ ਇਹਦੀ ਦੇਖੋ ਕਿੱਦਾਂ ਦੀ ਆ, ਕਾਲਾ ਭਾ ਮਾਰਦੀ ਆ। ਠੀਕ ਹੈ ਜੀ। ਤੇ ਪੈਰ ਇਹਦੇ ਦੇਖ ਲਓ। ਭਰਾ ਕਹਿੰਦੇ ਆ ਵੀ ਪੂਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਦੀਆਂ ਦਿਖਾਇਆ ਕਰੋ, ਠੀਕ ਆ। ਤੇ ਆਹ ਚੀਜ਼ਾਂ ਆਪਾਂ ਤੁਹਾਨੂੰ ਹੁਣ ਦਿਖਾ ਰਹੇ ਆ। ਖੁੱਡੇ ਪੰਜ ਛੇ ਨੇ, ਪੰਜਾਂ ਛੇਆਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾ ਦੇਣਾ ਮਿੱਤਰੋ, ਠੀਕ ਆ। ਜੇ ਵੀਡੀਓ ਜ਼ਿਆਦਾ ਲੰਬੀ ਹੁੰਦੀ ਦਿਖੀ ਤੇ ਪਾਰਟ ਦੋ ਬਣਾ ਦਿਆਂਗੇ, ਤੇ ਨਹੀਂ ਤਾਂ ਇੱਕ ਦੇ ਵਿੱਚ ਹੀ ਦਿਖਾ ਦਿਆਂਗੇ। ਆਹ ਲਓ ਚਿੱਟਾ ਕਰੀਮ ਅੱਖ ਦਾ, ਚਿੱਟੀ ਦੁੱਧ ਅੱਖ ਦਾ ਜਿਹੜਾ ਕਬੂਤਰ, ਸਿਰ ਤੇ ਪੂਰਾ ਠਿੱਬਾ ਤੇ ਪੈਰ ਇਹਦੇ ਵੀ ਨੀਲੇ ਸੜੇ ਦੇ। ਅੱਜ ਵੀਰੇ ਦੇਖ ਲਓ ਮੌਕਾ ਆ, ਨੀਲੇ ਸੜੇ ਪੈਰਾਂ ਦੇ ਕਬੂਤਰ ਅੱਜ ਮਿਲ ਗਏ ਆਪਾਂ ਨੂੰ ਦੇਖਣ ਨੂੰ, ਜਿਹੜੇ ਆਪਾਂ ਭਾਲਦੇ ਸੀ, ਠੀਕ ਆ। ਬਹੁਤ ਘੱਟ ਮਿਲਦੇ ਆ ਤੇ ਅੱਜ ਆਪਾਂ ਨੂੰ ਇਹ ਮਿਲ ਗਏ ਬਾਈ, ਠੀਕ ਆ। ਤੇ ਆਹ ਲਓ ਇੱਕ ਬਾਈ ਨੇ ਫੜੀ ਆ ਲਾਲ ਛੁੱਟ ਨੇ, ਚਿੱਟੀਆਂ ਅੱਖਾਂ ਦੀ ਜਾਨਵਰ ਆ ਇਹ, ਪਤਾ ਨਹੀਂ ਕਬੂਤਰੀ ਆ ਕਿ ਕਬੂਤਰ ਆ। ਤੇ ਇਹਦੇ ਪੈਰ ਵੀ ਦੇਖ ਲਓ, ਵਧੀਆ ਨੇ, ਮਤਲਬ ਕਹਿਣ ਦਾ। ਆਹ ਖੱਟੀਆਂ ਦਾ ਇੱਕ ਤੇ ਵਜੂਦ ਦੇਖੋ ਇਸ ਜਾਨਵਰ ਦਾ, ਜਿਵੇਂ ਕਹਿ ਦਿੰਦੇ ਨੇ ਪੁੰਨੂ ਵਾਲੇ ਨੇ। ਇੱਕ ਆਹ ਬੈਠਾ, ਹਾਈਟ ਦੇਖੋ ਇਸ ਦੀ, ਠੀਕ ਹੈ ਜੀ। ਆਹ ਬਾਈ ਨੇ ਇੱਕ ਹੋਰ ਫੜਿਆ ਬਦਾਮੀ ਨੋਕ ਦਾ, ਜਿਹੜੇ ਹੁੰਦੇ ਨਾ ਰਾਜਨ ਵਾਲੇ ਨੀਲੀਆਂ ਨੋਕਾਂ ਵਾਲੇ, ਡੱਬੀ ਨੋਕ ਦਾ ਬਾਈ ਕਬੂਤਰ ਆ। ਭਰਾ ਨੇ ਜਿਹਨੇ ਵੇਚੇ ਨੇ, ਫੇਰ ਦੱਸ ਦਈਏ ਕਿ ਪੂਰਾ ਖੁੱਡਾ ਸੇਲ ਕਰ ਦਿੱਤਾ ਸੀ। ਤੇ ਮੈਂ ਆਇਆ ਵੀਰ ਦੇ ਕੋਲ, ਦੇਖੇ ਕਬੂਤਰ ਬਹੁਤ ਵਧੀਆ ਲੱਗੇ, ਬਾਈ ਕਹਿੰਦੇ ਸੇਲ ਕਰਨੀ ਆ ਤਾਂ ਨੀਲੀ ਡੱਬੀ ਨੋਕ ਆ, ਦੇਖ ਲਓ ਪੂਰੀ ਕਲੀਅਰ ਦਿਖ ਰਹੀ ਆ ਔਰ ਕੁਆਲਿਟੀ ਬਹੁਤ ਹਾਈ ਆ ਕਬੂਤਰ ਦੀ ਬਾਈ। ਧੌਣ ਤੇ ਲਾਲ ਛੁੱਟ ਜਿਵੇਂ ਪਿਓਰ ਰਾਜਨ ਵਾਲੇ ਹੁੰਦੇ ਆ ਨਾ, ਉਹਨਾਂ ਚੋਂ ਆ। ਇਹ ਵੀ ਬਈ ਬਰਾਬਰ ਦੇ ਰੇਟਾਂ ਦੇ ਵਿੱਚ ਹੀ ਆ, ਬਾਈ ਦੇ ਨਾਲ ਗੱਲ ਕਰਕੇ ਖਰੀਦ ਲਿਓ, ਠੀਕ ਆ। ਤੇ ਕਬੂਤਰਾਂ ਦਾ ਰੇਟ ਤੁਹਾਨੂੰ ਪਹਿਲਾਂ ਦੱਸ ਦੇਣਾ ਬਾਈ, ਪੰਜ ਸੌ ਤੋਂ ਸਟਾਰਟਿੰਗ ਆ, ਦੋ ਹਜ਼ਾਰ ਰੁਪਏ ਤੱਕ ਬਾਈ ਕਹਿੰਦੇ ਕਬੂਤਰ ਦੇ ਦਾਂਗੇ। ਆਹ ਦੇਖੋ ਚਿੱਟੀਆਂ ਅੱਖਾਂ, ਇਹਦੀ ਨੋਕ ਜਿਹੜੇ ਹਜ਼ਾਰ ਵਾਲੇ ਨਹੀਂ ਹੁੰਦੇ ਮਿੱਸੀਆਂ ਨੋਕਾਂ ਦੇ, ਬਦਾਮੀ ਨੋਕਾਂ ਦੇ ਜਿਵੇਂ ਉਵੇਂ ਆ, ਤੇ ਬਹੁਤ ਚੰਗੀ ਇਹਦੀ ਵੀ ਅੱਖ। ਇਹ ਵੱਡੇ ਕਬੂਤਰ ਜ਼ਿਆਦਾ ਇਹਦੇ ਵਿੱਚ ਬਈ, ਇਹ ਜਿਹੜੇ ਖੁੱਡੇ ਦੇ ਵਿੱਚ ਨੇ, ਸਹੀ ਆ। ਆਹ ਲਓ ਇੱਕ ਵਾਰ ਤੁਹਾਨੂੰ ਦਿਖਾਈਏ ਲਾਈਨ ਦੇ ਵਿੱਚ ਬੈਠੇ ਦੇ ਕਬੂਤਰ, ਕਰ ਲਿਓ ਚੈੱਕ ਤੇ ਟਿੱਕ ਮਾਰਕ ਕਰਕੇ ਬਾਈ ਦੇ ਕੋਲੋਂ ਤੁਸੀਂ ਜਿਹੜੇ ਚਾਹੇ ਕਬੂਤਰ ਬਾਈ ਮੰਗਵਾ ਸਕਦੇ ਹੋ, ਠੀਕ ਆ। ਇਹ ਦੇਖੋ ਵਿੱਚ ਸ਼ਾਹ ਅੱਖੇ ਵੀ ਹੈਗੇ ਨੇ, ਖੱਟੀਆਂ ਦੇ, ਚਿੱਟੀਆਂ ਦੇ। ਤੇ ਆਹ ਬੈਠਾ ਰਾਜਨ ਵਾਲਾ ਵਿੱਚ ਵੀਰੇ, ਪੱਕੀ ਠੱਲ ਆ ਇਹਦੇ ਪੈਰ ਦੇ ਵਿੱਚ, ਦੇਖ ਲਓ। ਧੌਣ ਤੇ ਲਾਲ ਛੁੱਟ ਨੇ ਇਹਦੇ।
ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਮੈਂ ਜਿਹੜੇ ਕਬੂਤਰ ਵੱਲੋਂ ਕਹਿਣਾ ਜਿਹਦੀ ਮੈਨੂੰ ਪਹਿਚਾਣ ਆ ਜਾਂਦੀ ਆ ਉਹ ਵੀਰੇ ਮੈਂ ਦੱਸ ਦਿੰਦਾ ਹੁੰਦਾ, ਠੀਕ ਹੈ ਜੀ। ਬਾਕੀ ਸਾਰੇ ਅੱਜ ਕੱਲ੍ਹ ਪੰਜਾਬ 'ਚ ਹਰ ਕਿਸੇ ਕੋਲ ਵਧੀਆ ਨਸਲਾਂ ਨੇ, ਕਿਸੇ ਭਰਾ ਕੋਲ ਕਬੂਤਰ ਘੱਟ ਨਹੀਂ ਹੈਗੇ, ਠੀਕ ਹੈ ਜੀ। ਤੇ ਨਿੱਕੇ ਨਿੱਕੇ ਵਜੂਦ ਦੀਆਂ ਕਬੂਤਰੀਆਂ ਬਹੁਤ ਹੀ ਚੰਗੀਆਂ ਨੇ ਇਸ ਖੁੱਡੇ ਦੇ ਵਿੱਚ ਵੀ, ਠੀਕ ਹੈ। ਇਹ ਸਾਰੀਆਂ ਵੱਡੀਆਂ ਕਬੂਤਰੀਆਂ ਕਬੂਤਰ ਨੇ ਜਿਹਦਾ ਤੁਸੀਂ ਸ਼ੌਂਕ ਕਰ ਰਹੇ ਹੋ। ਤੇ ਇਹ ਤਿੰਨ ਲਾਲ ਚੀਨੇ ਇਕੱਠੇ ਹੀ ਬੈਠੇ ਆ। ਹਰ ਕਿਸੇ ਭਰਾ ਦਾ ਵੱਖਰਾ ਵੱਖਰਾ ਸ਼ੌਂਕ ਆ, ਕੋਈ ਲਾਲ ਚੀਨੇ ਪਸੰਦ ਕਰਦਾ, ਕੋਈ ਚਿੱਟੀਆਂ ਅੱਖਾਂ ਦੇ, ਕੋਈ ਖੱਟੀਆਂ ਦੇ, ਤੇ ਹਰ ਕਿਸੇ ਦੀ ਆਪਣੀ ਆਪਣੀ ਪਸੰਦ ਆ, ਠੀਕ ਹੈ ਜੀ। ਤੇ ਚੈਨਲ ਮਿੱਤਰੋ ਕਰ ਲਿਓ ਸਬਸਕ੍ਰਾਈਬ, ਠੀਕ ਹੈ। ਤੇ ਸ਼ੌਂਕ ਜਿਹੜਾ ਨਿੱਤ ਨਵਾਂ ਤੁਹਾਨੂੰ ਦੇਖਣ ਨੂੰ ਮਿਲੇਗਾ, ਠੀਕ ਹੈ ਜੀ। ਕਹਿੰਦੇ ਸੀ ਨਾ ਸੜੇ ਪੈਰਾਂ ਦੇ ਕਬੂਤਰ ਕਿਹਨੂੰ ਕਹਿੰਦੇ, ਨੀਲੇ ਗਾੜ੍ਹੇ ਪੈਰਾਂ ਦੇ ਕਬੂਤਰ, ਉਹ ਅੱਜ ਤੁਹਾਨੂੰ ਦੇਖਣ ਨੂੰ ਮਿਲ ਗਿਆ ਤੇ ਆਪਾਂ ਵੀਡੀਓ 'ਚ ਦਿਖਾ ਦਿੱਤੇ ਆ, ਠੀਕ ਹੈ ਜੀ। ਤੇ ਚੱਲਦੇ ਆ ਮਿੱਤਰੋ ਆਪਾਂ ਅਗਲੇ ਖੁੱਡੇ ਦੇ ਵਿੱਚ। ਆਹ ਕਬੂਤਰ ਦਾ ਵਜੂਦ ਦੇਖੋ ਜਿਹੜਾ ਗੁਟਕਦਾ ਪਿਆ ਬਾਈ, ਤੇ ਪਰ ਦੇਖੋ ਪੂਛ ਤੋਂ ਬਾਹਰ ਜਾਂਦਾ ਆ ਇਹਦੇ, ਠੀਕ ਹੈ ਜੀ। ਬਹੁਤ ਤਗੜਾ ਵਜੂਦ ਆ ਕਬੂਤਰ ਦਾ, ਖੱਟੀਆਂ ਅੱਖਾਂ ਦਾ ਕਬੂਤਰ ਆ, ਕਾਲੀ ਨੋਕ ਆ ਬਾਈ ਕਬੂਤਰ ਦੀ। ਆਜੋ ਮਿੱਤਰੋ ਚੱਲਦੇ ਆ ਅਗਲੇ ਖੁੱਡੇ ਦੇ ਵਿੱਚ। ਆ ਆਜੋ ਵੀਰੇ, ਤੇ ਇਹਦਾ ਕਰਾ ਦਈਏ ਤੁਹਾਨੂੰ ਸ਼ੌਂਕ। ਇਹਦੇ ਵਿੱਚ ਵੀ ਜਿਹੜੇ ਵੱਡੇ ਕਬੂਤਰ ਹੀ ਨੇ, ਠੀਕ ਹੈ ਜੀ। ਕਬੂਤਰ ਇਹ ਕਬੂਤਰੀਆਂ ਇਕੱਠੀਆਂ ਕਿ ਜਾਂ ਇਕੱਲੇ ਨਾਰਾ?
ਇਕੱਠੇ।
ਇਹ ਬਈ ਕਬੂਤਰ ਕਬੂਤਰੀਆਂ ਇਹਦੇ ਵਿੱਚ ਵੀ ਇਕੱਠੇ ਹੀ ਛੱਡੇ ਹੋਏ ਆ ਵੀਰ ਨੇ, ਠੀਕ ਆ। ਜਿਵੇਂ ਲਿਆਂਦੇ ਹੋਏ ਆ ਉਵੇਂ ਹੀ ਛੱਡ ਦਿੱਤੇ ਨੇ ਵਿੱਚ ਲਿਆ ਕੇ। ਤੇ ਕਰਾ ਰਹੇ ਆ ਤੁਹਾਨੂੰ ਆਪਾਂ ਸ਼ੌਂਕ ਹੈ ਨਾ ਕਬੂਤਰਾਂ ਦਾ। ਤੇ ਵਜੂਦ ਦੇਖੋ ਇਹਨਾਂ ਕਬੂਤਰਾਂ ਦੇ ਬਾਈ। ਲੁਧਿਆਣੇ ਸ਼ਹਿਰ ਦੇ ਵਿੱਚ ਆ ਬਾਈ ਇਹ ਸਾਰੇ ਕਬੂਤਰ, ਫਿਰ ਤੁਹਾਨੂੰ ਦੱਸ ਦਈਏ ਲੁਧਿਆਣੇ ਸ਼ਹਿਰ ਦੇ ਵਿੱਚ ਆ। ਨੰਬਰ ਦਿੱਤਾ ਹੋਇਆ ਬਾਈ ਦੇ ਨਾਲ ਫੋਨ ਤੇ ਗੱਲ ਕਰਕੇ ਤੁਸੀਂ ਮੰਗਵਾ ਵੀ ਸਕਦੇ ਹੋ ਤੇ ਲੈ ਕੇ ਵੀ ਜਾ ਸਕਦੇ ਹੋ। ਇਹ ਦੇਖੋ ਵੱਡਾ ਕਬੂਤਰ ਇੱਕ ਚਿੱਟੀਆਂ ਦਾ ਬੈਠਾ ਆ, ਜਮਾ ਕਰੀਮ ਅੱਖਾਂ ਆ। ਇੱਕ ਇਹਦੇ ਪਿੱਛੇ ਵੀ ਬੈਠਾ, ਉਹ ਵੀ ਚਿੱਟੀਆਂ ਅੱਖਾਂ ਦਾ ਆ, ਠੀਕ ਹੈ ਜੀ। ਤੇ ਵਜੂਦ ਦੇਖੋ ਇਹਨਾਂ ਕਬੂਤਰਾਂ ਦੇ ਬਾਈ। ਲਓ ਬਾਈ ਆਹ ਦੇਖੋ ਇੱਕ ਸ਼ਾਹ ਅੱਖਾਂ, ਇਹ ਲੱਗਦਾ ਉਡਾਨ ਦੇ ਵਿੱਚੋਂ ਆਇਆ। ਤੇ ਵਜੂਦ ਦੇਖੋ ਇਹ ਕਬੂਤਰ ਦਾ ਬਾਈ, ਠੀਕ ਹੈ ਜੀ। ਤੇ ਆਹ ਬਹਿ ਗਏ ਨੇ ਆ ਗਏ ਕੁਝ ਇਹਦੇ ਉੱਤੇ। ਇਹ ਸਾਰੇ ਦੇ ਸਾਰੇ ਕਬੂਤਰ ਬਾਈ ਸੇਲ ਆ, ਤੁਸੀਂ ਜਿੰਨੇ ਦੇਖ ਰਹੇ ਹੋ। ਐ ਲਓ ਬਾਈ, ਆਹ ਮੌਜਾ ਆਇਆ ਇੱਕ ਚਿੱਟੀਆਂ ਦਾ, ਦੇਖੋ ਇਹਦਾ ਵਜੂਦ ਵੀ ਕਬੂਤਰ ਦਾ।
ਤੇ ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰੋ, ਦੱਸਿਓ ਜ਼ਰੂਰ, ਠੀਕ ਹੈ ਜੀ। ਆਹ ਲਓ ਬਾਈ ਦੇਖੋ, ਆਹ ਇੱਕ ਦੀ ਅੱਖ 'ਚ ਤੀਰ ਬਣਦਾ, ਜਿਹੜਾ ਕਾਲਸਰਾ ਜਿਹਾ ਦਿਖਦਾ ਪਿਆ ਨਾ ਜੀਰਾ ਜਿਹਾ ਧੌਣ ਤੋਂ, ਇਹਦੀ ਅੱਖ 'ਚ ਬਣਦਾ ਮਿੱਤਰੋ ਟੀਰ ਦੋਨਾਂ 'ਚ। ਕੁਝ ਅਲਮਾਰੀ ਦੇ ਨਾਲ ਜਾਲੀ ਨਾਲ ਡਰ ਕੇ ਜਿਹੜੇ ਚਿਪਕ ਗਏ ਨੇ ਬਈ, ਠੀਕ ਹੈ ਜੀ। ਤੇ ਆਹ ਦੇਖੋ ਟੀਰ ਵਾਲਾ ਵੀ ਬਹੁਤ ਹੀ ਸ਼ਾਨਦਾਰ ਕਬੂਤਰ ਨੇ ਬਾਈ ਦੇ ਕੋਲ, ਜਿਨ੍ਹਾਂ ਦਾ ਤੁਸੀਂ ਕਰ ਰਹੇ ਹੋ ਇਸ ਵੇਲੇ ਸ਼ੌਂਕ। ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ ਮਿੱਤਰੋ, ਠੀਕ ਆ। ਤੇ ਚੱਲਦੇ ਆ ਮਿੱਤਰੋ ਅਗਲੇ ਹੋਰ ਖੁੱਡੇ 'ਚ। ਆਹ ਦੇਖੋ ਇੱਕ ਦੇ ਥੱਲੇ ਨਾ ਕਲਫ ਲਾਈ ਹੋਈ ਆ, ਚਿੱਟੀਆਂ ਅੱਖਾਂ ਦੀ ਕਬੂਤਰੀ ਲੱਗਦੀ ਆ ਤੇ ਪੂਛ ਇਹਦੀ ਲਾਲ ਕੀਤੀ, ਪੈਰਾਂ ਦੇ ਵਿੱਚ ਪੱਕੀਆਂ ਠੱਲਾਂ ਨੇ ਇਹਨਾਂ ਦੇ, ਤੇ ਕੱਦ ਕਾਠ ਵਜੂਦ ਬਹੁਤ ਬਹੁਤ ਵਧੀਆ ਹੈ ਨਾ ਕਬੂਤਰਾਂ ਦੇ, ਠੀਕ ਹੈ ਜੀ। ਇਹ ਸ਼ੌਂਕ ਜਿਹੜਾ ਬਾਈ ਲੁਧਿਆਣੇ ਸ਼ਹਿਰ ਦੇ ਵਿੱਚ ਪਿਆ ਆ, ਨੰਬਰ ਦਿੱਤਾ ਪਿਆ ਆ, ਫੋਨ ਤੇ ਗੱਲ ਕਰਕੇ ਤੁਸੀਂ ਜਿਹੜੇ ਕਬੂਤਰ ਆ ਇਹ ਖਰੀਦ ਸਕਦੇ ਹੋ, ਜਿਹੜਾ ਵੀ ਕਿਸੇ ਨੂੰ ਜਿੱਦਾਂ ਦਾ ਵੀ ਚਾਹੀਦਾ ਹੋਵੇ, ਠੀਕ ਹੈ ਜੀ। ਤੇ ਮਿੱਤਰੋ ਚੱਲਦੇ ਆ ਅਗਲੇ ਖੁੱਡੇ ਦੇ ਵਿੱਚ, ਕਬੂਤਰ ਇੱਕ ਤੋਂ ਇੱਕ ਹਰ ਖੁੱਡੇ ਦੇ ਵਿੱਚ। ਆਹ ਲਓ ਬਈ, ਆ ਜਾਓ ਬਈ। ਆਹ ਖੁੱਡੇ ਦੇ ਵਿੱਚ ਵੀ ਜਿਹੜੇ ਕਬੂਤਰ ਕਬੂਤਰੀਆਂ ਇਕੱਠੇ ਹੀ ਨੇ, ਲਾਲ ਚੀਨੇ, ਚਿੱਟੀਆਂ ਦੇ, ਖੱਟੀਆਂ ਦੇ, ਪੂਰੇ ਵਧੀਆ ਵਧੀਆ ਕਬੂਤਰ ਆ ਬਈ। ਆਹ ਲਓ ਬਈ ਦੇਖੋ, ਕਰੋ ਸ਼ੌਂਕ ਬਈ ਇਹਨਾਂ ਕਬੂਤਰਾਂ ਦਾ, ਤੇ ਕਿੱਦਾਂ ਲੱਗਦਾ ਸ਼ੌਂਕ ਦੱਸਿਓ ਜ਼ਰੂਰ। ਇਹ ਸਾਰੇ ਦੇ ਸਾਰੇ ਕਬੂਤਰ ਬਈ ਸੇਲ ਵਾਸਤੇ ਆ ਤੇ ਵਜੂਦ ਬਹੁਤ ਬਹੁਤ ਵਧੀਆ ਇਹਨਾਂ ਕਬੂਤਰਾਂ ਦੇ। ਆਹ ਲਓ ਬਈ, ਦੇਖੋ ਪੱਕੀਆਂ ਠੱਲਾਂ ਦੇ ਤੇ ਵਜੂਦ ਦੇਖੋ ਇਹਨਾਂ ਦੇ, ਨੀਲੇ ਪੈਰਾਂ ਦੇ, ਸੜੇ ਪੈਰਾਂ ਦੇ ਕਬੂਤਰ। ਕਬੂਤਰੀਆਂ ਵੀ ਛੋਟੇ ਛੋਟੇ ਕੱਦ ਦੀਆਂ ਇਹਦੇ ਵਿੱਚ ਬਹੁਤ ਹੀ ਚੰਗੀਆਂ ਆ ਬਾਈ। ਉਹ ਕਬੂਤਰੀ ਫੜਿਓ ਚਿੱਟੀ ਅੱਖ ਦੀ। ਆਹ ਲਓ ਬਾਈ, ਤੁਹਾਨੂੰ ਦਿਖਾਈਏ ਕਬੂਤਰੀ ਚਿੱਟੀਆਂ ਅੱਖਾਂ ਤੇ ਪੈਰ ਦੇਖੋ ਇਹਦੇ ਨੀਲੇ ਸੜੇ ਦੇ ਪੈਰ ਜਿਹਨਾਂ ਨੂੰ ਆਪਾਂ ਕਹਿੰਦੇ ਆ ਨਾ, ਆਹ ਆ। ਤੇ ਪੱਕੀ ਠੱਲ ਪੈਰ ਦੇ ਵਿੱਚ ਪਈ ਹੋਈ ਆ ਇਹਦੇ, ਬਹੁਤ ਵਧੀਆ ਬਾਈ। ਆਹ ਲਓ, ਇੱਕ ਸ਼ਾਹ ਅੱਖਾਂ ਫੜਿਆ ਬਾਈ ਨੇ, ਐ ਦੇਖੋ। ਤੇ ਆਹ ਦੇਖ ਲਓ ਇਹਦੇ ਪਰ ਕਲੀਆਂ ਦੇ ਵਿੱਚ, ਝਾੜੇ ਦੇ ਵਿੱਚ ਆ, ਅੱਠਵੀਂ ਕਲੀ ਇਹਦੀ ਆਉਂਦੀ ਪਈ ਆ, ਸਹੀ ਆ। ਆਹ ਕਾਲੀ ਚੀਨੀ ਕਬੂਤਰੀ ਵੀ ਚੰਗੀ ਆ, ਪੂਰੀ ਵਧੀਆ, ਤੇ ਨਾਲ ਬੈਠਾ ਲਾਲ ਚੀਨਾ ਕਬੂਤਰ ਬਾਈ। ਆਹ ਬਾਈ ਨੇ ਇੱਕ ਕਬੂਤਰੀ ਫੜੀ ਹੋਰ ਛੋਟੀ ਜਿਹੀ, ਚਿੱਟੀ ਅੱਖ ਦੀ ਤੇ ਪਲਕ ਇਹਦੀ ਸੰਧੂਰੀ ਆ ਬਾਈ। ਤੇ ਨੱਕ ਵੀ ਪੂਰਾ ਇਹਦਾ ਜਿਹੜਾ ਭਾ ਮਾਰਦਾ ਮਿੱਤਰੋ, ਤੇ ਪਰ ਵੀ ਬਹੁਤ ਚੰਗੇ ਆ, ਬਹੁਤ ਵਧੀਆ ਬਾਈ। ਤੇ ਪੈਰ ਦੇਖ ਲਓ ਇਹਨਾਂ ਦੇ ਜੀ, ਕਿਉਂਕਿ ਸਾਰੇ ਖਿਡਾਰੀ ਇਹੀ ਕਹਿੰਦੇ ਹੁੰਦੇ ਆ ਵੀ ਇਹਨਾਂ ਦੇ ਪੈਰ ਵੀ ਦਿਖਾਇਆ ਕਰੋ, ਤੇ ਉਹ ਵੀ ਤੁਹਾਨੂੰ ਜਿਹੜੇ ਆਪਾਂ ਦਿਖਾ ਦਈਦੇ ਆ ਬਈ। ਆਹ ਲਓ ਬਈ, ਦੇਖੋ ਪਲਕਾਂ ਇਹਨਾਂ ਦੀਆਂ ਸੰਧੂਰੀ ਆ, ਨੋਕ ਭਾਵੇਂ ਕਾਲੀ ਆ ਪਰ ਸੰਧੂਰੀ ਪਲਕਾਂ, ਲਾਲ ਪਲਕਾਂ ਦਾ ਕਬੂਤਰ ਆ। ਤੇ ਪੈਰ ਦੇਖੋ ਨੀਲੇ ਸੜੇ ਦੇ, ਪੈਰਾਂ ਦੇ ਉੱਤੇ ਡੱਕੇ ਬਾਈ, ਡੱਕੇ ਆ ਪੈਰਾਂ ਦੇ ਉੱਤੇ ਇਹਦੇ ਨਿੱਕੇ ਨਿੱਕੇ, ਤੇ ਪੈਰ ਸੜੇ ਦੇ। ਕਈ ਵੀਰ ਮੈਨੂੰ ਫੋਨ ਕਰਦੇ ਹੁੰਦੇ ਸੀ ਯਾਰ ਸੜੇ ਪੈਰਾਂ ਦੇ ਸੈਨ ਸਾਹਿਬ ਕਬੂਤਰ ਦਵਾ, ਤੇ ਵੀਰੇ ਅੱਜ ਬੇਨਤੀ ਆ ਵੀ ਆਪਾਂ ਨੂੰ ਤਾਂ ਯਾਦ ਨਹੀਂਗਾ ਕਿਹੜੇ ਭਰਾ ਨੇ ਫੋਨ ਕੀਤਾ ਸੀ, ਤੇ ਉਹ ਆਪਾਂ ਨੂੰ ਫੋਨ ਕਰ ਸਕਦਾ ਆ ਇਹ ਨੰਬਰ ਤੇ ਫੋਨ ਕਰਕੇ, ਤੇ ਇਹਨਾਂ ਕੋਲੋਂ ਸੜੇ ਪੈਰਾਂ ਵਾਲੇ ਕਬੂਤਰ ਵੀ ਖਰੀਦ ਸਕਦਾ। ਆਹ ਦੇਖੋ ਬਈ, ਖੱਟੀ ਕਾਲੀ ਵਾਲਾ ਆ ਗਿਆ ਇੱਕ, ਆਹ ਵੀਰ ਨੇ ਫੜਿਆ, ਇੱਕ ਅੱਖ ਖੱਟੀ ਆ ਤੇ ਦੂਜੀ ਜਿਹੜੀ ਇਹਦੀ ਕਾਲੀ ਆ। ਬਹੁਤ ਹੀ ਵਧੀਆ ਬਈ, ਸ਼ਾਨਦਾਰ, ਲਾਜਵਾਬ, ਵਧੀਆ ਨੇ ਬਈ, ਬਹੁਤ ਵਧੀਆ ਵਰਮਾ ਜੀ, ਮਜ਼ਾ ਆ ਗਿਆ ਕਬੂਤਰ ਦੇਖ ਕੇ।
ਤੇ ਆਹ ਲਓ ਬਾਈ, ਆਹ ਖੱਟੀਆਂ ਅੱਖਾਂ ਦਾ ਕਬੂਤਰੀ ਲੱਗਦੀ ਆ, ਤੇ ਪਰ ਦੇਖੋ ਕਿਹੜੇ ਕਿਹੜੇ ਚੌੜੇ ਆ ਇਹਨਾਂ ਦੇ। ਇਹ ਜਿਹੜੇ ਭਰਾ ਨੇ ਵੇਚੇ ਨੇ, ਫੇਰ ਤੁਹਾਨੂੰ ਦੱਸ ਦਈਏ ਪੂਰਾ ਖੁੱਡਾ ਹੀ ਦੇ ਦਿੱਤਾ ਬਾਈ ਨੂੰ ਤੇ ਪੂਰਾ ਖੁੱਡਾ ਹੀ ਖਰੀਦ ਲਿਆ ਇਹਨੇ। ਠੀਕ ਹੈ ਜੀ। ਆਹ ਲਓ ਬਾਈ, ਇਹ ਚਿੱਟੀਆਂ ਅੱਖਾਂ ਇਸ ਪੰਛੀ ਦੀਆਂ ਜੀ। ਸਹੀ ਆ, ਬਹੁਤ ਹੀ ਵਧੀਆ, ਸ਼ਾਨਦਾਰ। ਬਾਈ ਦੇ ਜਿਹੜੇ ਪੁਰਾਣੇ ਕਬੂਤਰ ਆ ਨਾ ਬਾਈ, ਹੁਣ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ ਅੱਜ ਵੀ ਸੜੇ ਪੈਰ ਕਿਹਨਾਂ ਦੇ ਹੁੰਦੇ ਆ। ਜਿਹੜੇ ਕਬੂਤਰਾਂ ਦੀ ਉਮਰ ਜ਼ਿਆਦਾ ਹੁੰਦੀ ਆ ਨਾ, ਪਹਿਲੇ ਸਾਲ ਹੀ ਨਹੀਂ ਪੈਰ ਸੜੇ ਬਣ ਜਾਂਦੇ। ਜਦੋਂ ਧੁੱਪਾਂ ਦੇ ਵਿੱਚ ਉਹ ਉੱਡਦੇ ਆ ਨਾ, ਇੱਕ ਨਸਲ ਆ, ਫਿਰ ਉਹ ਦੋਵਾਂ ਤਿੰਨਾਂ ਸਾਲਾਂ ਦੇ ਵਿੱਚ ਪੈਰ ਜਿਹੜੇ ਹੈਗੇ ਆ ਆਪਣੇ ਗਾੜ੍ਹੇ ਕਰ ਲੈਂਦੀ ਆ। ਠੀਕ ਹੈ, ਤੇ ਨੀਲੇ ਜਿਹੜੇ ਬਣ ਜਾਂਦੇ ਆ, ਇਹ ਵੀ ਇੱਕ ਨਸਲ ਆ, ਸਾਰਿਆਂ ਦੇ ਨਹੀਂ ਨੀਲੇ ਹੁੰਦੇ, ਇੱਕ ਨਸਲ ਆ ਜਿਹਦੇ ਪੈਰ ਨੀਲੇ ਹੁੰਦੇ ਆ। ਠੀਕ ਹੈ ਜੀ, ਤੇ ਉਹੀ ਜਿਹੜੇ ਹੈਗੇ ਨੇ ਇਹ। ਤੇ ਇਹਦੇ ਵਿੱਚ ਜਿਹੜੀਆਂ ਵੱਡੀਆਂ ਕਬੂਤਰੀਆਂ ਤੇ ਵੱਡੇ ਕਬੂਤਰ ਹੀ ਨੇ ਬਾਈ ਜ਼ਿਆਦਾ, ਫੇਰ ਤੁਹਾਨੂੰ ਦੱਸ ਦਈਏ। ਤੇ ਇਹ ਸਾਰੇ ਦੇ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਹੀ ਸੇਲ ਆ, ਤੁਹਾਨੂੰ ਫੇਰ ਇੱਕ ਵਾਰ ਦੱਸ ਦਈਏ। ਠੀਕ ਹੈ, ਤੇ ਮਿੱਤਰੋ ਚੱਲਦੇ ਆ ਅਗਲੇ ਖੁੱਡੇ ਦੇ ਵਿੱਚ, ਤੇ ਉਹਦੇ ਵਿੱਚ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਇੱਕ ਨੀਲੀ ਵੀ ਹੈਗੀ ਆ ਵਿੱਚ, ਜੇ ਕਿਸੇ ਭਰਾ ਨੇ ਖਰੀਦਣੀ ਹੋਵੇ। ਤੇ ਵਜੂਦ ਦੇਖ ਲਓ ਇਹਦਾ ਕਿੰਨਾ ਚੰਗਾ ਨੀਲੀ ਦਾ, ਐਨ ਪਤਲੀ ਸਿਲਤ ਵਾਂਗੂ ਕਬੂਤਰੀ ਆ ਨੀਲੀ ਵੀ ਬਾਈ। ਠੀਕ ਹੈ, ਇਹ ਹੈ ਲੁਧਿਆਣੇ ਸ਼ਹਿਰ ਦਾ ਸ਼ੌਂਕ। ਤੇ ਪੈ ਵਿੱਚ ਲਾਲ ਜੇ ਭਾ ਮਾਰਦੇ ਨੀਲੀ ਦੇ ਬਈ, ਵਧੀਆ ਨਸਲੋਂ ਆ, ਕਿਉਂਕਿ ਮਿੱਸੇ ਕਰਕੇ ਬਣਾਉਂਦੇ ਆ ਨਾ ਮੇਰੇ ਭਰਾ। ਤੇ ਕਬੂਤਰੀਆਂ ਪੀਲੀਆਂ, ਕੱਚੀਆਂ ਪੀਲੀਆਂ ਦੀਆਂ, ਆਹ ਵਿੱਚ ਕਬੂਤਰੀ ਦੇਖ ਲਓ, ਤੁਹਾਨੂੰ ਦਿਖਾ ਦਈਏ। ਧੌਣ ਤੇ ਲਾਲ ਛੁੱਟ ਨੇ ਇਹਦੇ, ਕੱਚੀਆਂ ਪੀਲੀਆਂ ਅੱਖਾਂ ਦੀ ਕਬੂਤਰੀ ਆ ਬਈ ਨੀਲੀ ਦੇ ਪਿੱਛੇ। ਠੀਕ ਹੈ ਜੀ, ਤੇ ਚੱਲਦੇ ਆ ਮਿੱਤਰੋ ਅਗਲੇ ਖੁੱਡੇ ਦੇ ਵਿੱਚ ਤੇ ਕਰਾਉਂਦੇ ਆ ਤੁਹਾਨੂੰ ਆਪਾਂ ਅਗਲੇ ਖੁੱਡੇ ਦਾ ਵੀ ਸ਼ੌਂਕ। ਠੀਕ ਹੈ ਜੀ, ਆ ਜਾਓ ਬਾਈ। ਆ ਲਓ, ਕੁਝ ਕਬੂਤਰ ਇਹਦੇ ਵਿੱਚ ਵੀ ਨੇ। ਇਹਦੇ ਵਿੱਚ ਤੇ ਨਾਗੀ ਆ ਗਿਣਤੀ ਦੇ ਛੱਡੇ ਵੀਰ ਨੇ, ਜਿਵੇਂ ਛਾਂਟ ਛਾਂਟ ਕੇ ਪਾਏ ਹੁੰਦੇ ਆ ਇਹਦੇ ਵਿੱਚ। ਆਹ ਦੇਖ ਲਓ ਬਈ ਲਾਲ ਚੀਨੇ। ਇੱਧਰ ਲਾਈਟ ਨਹੀਂ ਚੱਲਦੀ ਇਹਦੀ। ਆਹ ਲਓ ਬਾਈ ਲਾਲ ਚੀਨੇ। ਦਰਵਾਜ਼ੇ ਬਾਹਰ ਨਾ ਨਿਕਲ ਜੇ ਕੋਈ, ਹੈਂ ਮੈਂ ਜਰਾ ਦਿਖਾ ਦੇਵਾਂ। ਲਓ ਬਾਈ ਨਾਗ ਇਕੱਠੇ ਕੀਤੇ ਆ ਵੀਰ ਨੇ ਇਹਦੇ ਵਿੱਚ, ਬਹੁਤ ਹੀ ਚੰਗੇ ਚੰਗੇ ਵਜੂਦ ਇਹਨਾਂ ਕਬੂਤਰਾਂ ਦੇ ਜਿੰਨੇ ਕਿ ਇਹਦੇ ਵਿੱਚ ਛੱਡੇ ਹੋਏ ਆ ਵੀਰ ਨੇ। ਤੇ ਸਾਰੇ ਦੇ ਸਾਰੇ ਸੇਲ। ਤੇ ਆਹ ਨੀਲੇ ਪੈਰਾਂ ਦਾ ਬਈ ਸ਼ਾਹ ਅੱਖਾ ਪਹਿਲੇ ਨੰਬਰ ਤੇ ਬੈਠਾ, ਗਾੜ੍ਹੇ ਨੀਲੇ ਪੈਰ ਆ ਇਹਦੇ ਕਬੂਤਰ ਦੇ।
ਕਬੂਤਰਾਂ ਦੇ ਨਾਲ ਜਿੱਥੇ ਵੀ ਜਾਈਦਾ ਨਵੀਆਂ ਨਵੀਆਂ ਆਈਟਮਾਂ ਦੇਖਣ ਨੂੰ ਮਿਲਦੀਆਂ ਬਾਈ, ਮਨ ਖੁਸ਼ ਹੋ ਜਾਂਦਾ। ਦੇਖ ਦੇਖ ਕੇ ਕਬੂਤਰ ਬਈ ਮਨ ਨਹੀਂ ਭਰਦਾ, ਇੰਨੇ ਇੰਨੇ ਚੰਗੇ ਕਬੂਤਰ ਨੇ ਭਰਾਵਾਂ ਦੇ ਕੋਲ। ਤੇ ਇੱਕ ਆ ਪਿੱਛੇ ਵੀਰੇ ਮੌਜਾ ਵੀ ਬੈਠਾ, ਤੁਹਾਨੂੰ ਦਿਖਾ ਦਈਏ। ਪੈਰਾਂ ਤੇ ਵੱਡੀ ਮੌਜ ਆ ਇਹਦੇ, ਲਾਲ ਛਰਾ ਲਾਲ ਸਰਾ ਕਬੂਤਰ ਹੈ ਤੇ ਪੈਰਾਂ ਤੇ ਵੱਡੀ ਮੌਜ ਆ। ਆਹ ਲਓ ਬਈ, ਲਾਲ ਚੀਨੇ, ਬਹੁਤ ਹੀ ਚੰਗੇ ਚੰਗੇ। ਇਹ ਸਾਰੇ ਸੇਲ ਆ ਬਈ, ਠੀਕ ਆ। ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ। ਤੇ ਕਿੱਦਾਂ ਦਾ ਲੱਗਾ ਸ਼ੌਂਕ ਦੱਸਿਓ ਜ਼ਰੂਰ, ਤੇ ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ, ਕਮੈਂਟ, ਤੇ ਖਰੀਦਣ ਵਾਲੇ ਵੀਰ ਕਰ ਲਿਓ ਫੋਨ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।